ਨੇ ਤੇ।
ਸਤਿ ਸ਼੍ਰੀ ਅਕਾਲ ਸੱਜਣੋ, ਸਵਾਗਤ ਕਰਦੇ ਹਾਂ sandhu badarpuria dairy farming ਦੇ ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਰਿਕੁਐਸਟ ਹੈ ਤੁਹਾਡੇ ਅਗਾੜੀ ਕਿ ਆਪਣੀ ਦੋ ਟਾਈਮ ਤਸੱਲੀ ਕਰਨਾ ਨਾ ਭੁੱਲਣਾ, ਪਹਿਲੋਂ ਤਸੱਲੀ ਕਰਿਆ ਕਰੋ। ਜਿੱਥੋਂ ਦੀ ਫਾਰਮ ਦੀ ਵਿਜ਼ਿਟ ਦੱਸੀ ਜਾਂਦੀ ਹੈ, ਐਡਰੈਸ ਨੋਟ ਕਰਵਾਇਆ ਜਾਂਦਾ ਹੈ। ਜੇ ਕੋਈ ਦੂਰੋਂ ਨੇੜਿਓਂ ਆਉਣਾ ਚਾਹੁੰਦਾ ਹੈ ਤਾਂ ਉਹ ਆਪਣੀ ਵੀਡੀਓ ਕਾਲ ਤੇ ਆਨਲਾਈਨ ਵੀ ਚਵਾਈ ਕਰ ਸਕਦਾ ਹੈ। ਗੱਭਣ ਪਸ਼ੂ ਨੂੰ ਤਿੱਪ ਕੇ ਭਰਾ ਕੇ ਲੈ ਕੇ ਜਾਓ। ਸੱਜਣੋ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ, ਕਿਸੇ ਲੈਣ ਵਾਲੇ ਸੱਜਣ ਤੱਕ ਪਹੁੰਚਾ ਦਿਆ ਕਰੋ, ਕਿਸੇ ਦਾ ਫਾਇਦਾ ਆ ਜੇ, ਕੋਈ ਆਪਦੀ ਖਰੀਦਦਾਰੀ ਕਰ ਸਕੇ। ਪਹੁੰਚ ਗਏ ਆ ਪਿੰਡ ਖੇਮਕਰਨ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ ਤੇ ਤਹਿਸੀਲ ਇਹਨੂੰ ਪੱਟੀ, ਬਾਈ ਰਤਨ ਸਿੰਘ ਜੀ ਦੇ ਫਾਰਮ ਤੇ। ਸੱਜਣੋ, ਇੱਕ ਘਰੇਲੂ ਫਾਰਮ ਤੇ ਪਹੁੰਚੇ ਆ, ਦੋ ਵਹਿੜਾਂ ਦਿਖਾਉਣ ਲੱਗੇ ਆ ਤੁਹਾਨੂੰ ਤੇ ਬੜੇ ਟੌਪ ਦੀਆਂ ਬਾਹਰਲੀ ਨਸਲ ਕੁਆਲਿਟੀ ਦੇ ਵਿੱਚ ਜਿਵੇਂ ਕਹਿ ਦਈਏ ਆ ਸਕਦੀਆਂ। ਤੇ ਕਰਦੇ ਆ ਗੱਲਬਾਤ ਬਾਈ ਨਾਲ, ਪੁੱਛਦੇ ਇਹਨਾਂ ਦੀ ਕੀ ਡਿਟੇਲ, ਕਿੰਨਾ ਕੁ ਮਿਲਕ ਕਰਾਉਣਗੀਆਂ। ਜੁੜੇ ਰਹੋ ਐਂਡ ਤੱਕ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਸੁਣਾਓ?
ਵਧੀਆ ਵਧੀਆ ਜੀ।
ਠੀਕ ਸਿਹਤਾਂ?
ਹਾਂਜੀ ਹਾਂਜੀ ਵਧੀਆ।
ਨਾਮ ਮੇਰੇ ਵੀਰ ਦਾ?
ਹਾਂਜੀ, ਰਤਨ ਸਿੰਘ ਹੈ ਜੀ ਨਾਮ।
ਠੀਕ ਹੈ ਜੀ।
ਹਾਂਜੀ।
ਤੇ ਸ਼ਹਿਰ?
ਖੇਮਕਰਨ ਜੀ।
ਪਿੰਡ ਵੀ ਆ ਜਾਂਦਾ ਤੇ ਸ਼ਹਿਰ ਵੀ ਆ ਜਾਂਦਾ, ਸ਼ਹਿਰਾਂ 'ਚ ਵੀ ਵੱਡਾ ਬਣਿਆ ਹੈ।
ਸ਼ਹਿਰ ਵੀ ਆ ਜੀ, ਦੋਵੇਂ। ਹਾਂਜੀ ਹਾਂਜੀ।
ਤੇ ਜ਼ਿਲ੍ਹਾ ਤੇ ਤਹਿਸੀਲ?
ਹਾਂਜੀ।
ਜ਼ਿਲ੍ਹਾ ਤਰਨਤਾਰਨ ਸਾਹਿਬ ਤੇ ਤਹਿਸੀਲ?
ਹਾਂਜੀ, ਤਰਨਤਾਰਨ ਸਾਹਿਬ, ਤਹਿਸੀਲ ਪੱਟੀ।
Mobile number?
ਹਾਂ, 7719962124।
ਠੀਕ ਆ। ਦੋ ਵਹਿੜਾਂ ਲੈਂਦੀਆਂ ਹੈ ਆਪਣੇ ਫਾਰਮ ਦੀਆਂ ਹੀ ਆ ਕਿ ਦੁੱਧ ਦਾ ਜਿਵੇਂ ਡੇਅਰੀ ਦੇ ਨਾਲ ਕੰਮ ਕਰਦੇ ਆ।
ਹਾਂਜੀ, ਦੋ ਹੈ ਜੀ। ਹਾਂਜੀ, ਆਪਦੇ ਦੀਆਂ ਜੀ। ਹਾਂਜੀ ਹਾਂਜੀ, ਦੁੱਧ ਦਾ ਹੀ ਕੰਮ ਹੈ ਜੀ।
ਠੀਕ ਆ। ਸੱਜਣੋ, ਵੱਡੀਆਂ ਵੱਡੀਆਂ ਵਹਿੜਾਂ ਤੇ ਮਾਲ ਜਿਹੜਾ ਬਾਈ ਰਤਨ ਹੁਣਾਂ ਕੋਲ ਨੀਲੀ ਦਾ, ਬੜੇ ਟੌਪ ਟੌਪ ਦੀਆਂ ਮਹੀਆਂ ਰਹੀਆਂ ਚੰਗੇ ਮਿਲਕ ਦੇ। ਬਾਈ ਜਿਹੜੀ ਪਹਿਲੋਂ ਵੀ ਇੱਕ ਨਾ ਵੀਡੀਓ ਬਣਾਈ ਸੀ, ਕਿੰਨੇ ਕਿੰਨੇ ਦੁੱਧ ਵਾਲੀਆਂ ਆਪਣੇ ਕੋਲ ਮਹੀਂ ਨੀਲੀ ਦਾ ਵੀ?
ਇਹ ਦੁੱਧ ਹੈ ਜੀ 17 18 18 ਲੀਟਰ ਵਾਲੀਆਂ ਹੈਗੀਆਂ ਆਪਣੇ ਕੋਲ।
ਆਪਣੀ ਉਧਰ ਹੀ ਜਿਵੇਂ ਕਹਿ ਦਈਏ ਬਿਲਕੁਲ ਆਪਾਂ ਬਾਰਡਰ ਤੇ ਆ ਹਨਾ, ਨਸਲ ਪੁਰਾਣਾ ਰਵਾ ਹੀ ਨੀਲੀ ਰਾਵੀ ਦਾ ਤੁਰਿਆ ਆਉਂਦਾ।
ਹਾਂਜੀ ਹਾਂਜੀ, ਬਾਰਡਰ ਪੁਰਾਣਾ ਹੀ ਪੁਰਾਣਾ ਹੀ ਹੈ ਜੀ।
ਠੀਕ ਆ। 17 18 ਤੱਕ ਮਿਲਕਿੰਗ ਕਰਾਉਂਦੀਆਂ ਰਹੀਆਂ, ਹੁਣ ਵੀ ਹੈਗੀਆਂ ਮਹੀਆਂ ਕਾ?
ਹਾਂਜੀ ਹਾਂਜੀ ਹਾਂਜੀ। ਹੈਗਾ ਜੀ ਮੱਝਾਂ।
ਠੀਕ ਆ, ਠੀਕ ਆ ਬਾਪੂ ਜੀ।
ਹਾਂ,
ਤੇ ਮਾਲ ਜਿਵੇਂ ਉਧਰੋਂ ਲਿਆਂਦਾ ਸਾਰਾ ਉਹ ਰਵਾ ਤੁਰਿਆ ਆਉਂਦਾ? ਹਾਂ ਠੀਕ, ਪੁਰਾਣਾ ਹੀ ਰਵਾ।
ਪੁਰਾਣਾ ਹੀ ਹੈ ਜੀ।
ਠੀਕ ਆ। ਸ਼ੌਂਕ ਹੁੰਦਾ ਜੀ ਨੀਲੀ ਰਾਵੀ ਦਾ ਕਿਸੇ ਤਰੀਕੇ ਨਾਲ, ਤੁਹਾਨੂੰ ਗਾਈਆਂ 'ਚ ਵੀ ਸ਼ੌਂਕ ਹੈਗਾ, ਇਹ ਮਈਆਂ 'ਚ ਵੀ ਹੈਗਾ।
ਹਾਂਜੀ, ਬਿਲਕੁਲ ਜੀ, ਬਿਲਕੁਲ। ਉਹੋ ਹੀ ਗਾਂ ਵੀ ਚੰਗੀ ਰੱਖੀ ਦੀ ਆ ਆਪਦੇ ਵੱਲੋਂ ਤੇ ਇਹੋ ਹੀ ਆਖੀਦਾ ਕਿ ਚੰਗੀ ਰੱਖੀ।
ਹਾਂ ਚੰਗੀ। ਸ਼ੁਰੂਆਤ ਸੂਈ ਤੋਂ ਫਿਰ ਕਰੀਏ?
ਹਾਂਜੀ ਹਾਂਜੀ।
ਹਾਂ ਕਰੀਏ ਡਿਟੇਲ ਇਹਦੀ ਸਾਂਝੀ। ਚੰਗੀ ਸੋਹਣੀ ਬਣਦੀ, ਲੇਵਾ ਲੂਆ ਕੱਟ ਵਾਲਾ ਆ ਗਿਆ ਨਾ ਕਰਮ ਵਾਲੀ ਦਾ, ਬਾਹਰ ਚੰਗੀ ਬਣਦੀ ਹੈ।
ਹਾਂਜੀ ਹਾਂਜੀ।
ਪਰ ਬੱਚਾ ਮਹੀਨੇ ਡੇਢ ਮਹੀਨੇ ਲਗਭਗ ਮਹੀਨੇ ਦੇ ਹੋਊਗਾ ਨਾ?
ਆ ਮਹੀਨੇ ਦਾ ਹੈਗਾ ਜੀ, ਮਹੀਨੇ ਦਾ ਹੈਗਾ ਵਾ।
ਹੈਗਾ। ਦੁੱਧ ਕਿੰਨਾ ਹੋਊ?
ਆਪਾਂ ਐਵੇਂ ਕਿ ਦੁੱਧ ਜੀ 16 ਕੁ 15 16 ਇੱਥੇ ਦੇਣ ਦੀ ਆ।
15 16।
ਹਾਂ, ਪਹਿਲਾਂ ਤਾਂ ਜ਼ਿਆਦਾ ਦਿੰਦੀ ਆ, ਟੀਕਾ ਲੱਗਣ ਦੇ ਵਿੱਚ ਨਾ ਘਟ ਗਈ ਆ, 15 16 ਦੇਣ ਦੀ ਹੁਣ।
ਤੋਰੀਏ ਕਰਮ ਵਾਲੀ। ਹਾਂ ਠੀਕ ਆ।
ਹਾਂਜੀ।
ਟੀਕਾ ਕਿਹੜਾ ਲਵਾਇਆ?
ਟੀਕਾ ਨਾ ਜਿਹੜਾ ਮੂੰਹ ਖੁਰ ਤੋਂ ਲਾਉਂਦੇ ਡਾਕਟਰ।
ਹਾਂ ਉਹ ਸਾਰੇ ਆਮ ਹੀ ਪਿੰਡਾਂ 'ਚ ਲੱਗੀ ਜਾਂਦੇ ਆ,
ਹਾਂ, ਉਹ ਲੱਗੇ।
ਇਹਨੇ ਨਾਲ ਪਸ਼ੂ ਬਚਿਆ ਰਹਿੰਦਾ।
ਬਚਿਆ ਰਹਿੰਦਾ ਗਾ।
ਲਓ ਜੀ, ਆਮ ਹੀ ਸੱਜਣੋ ਜਿਵੇਂ ਕੋਈ ਵੀ ਸ਼ਿਕਾਇਤ ਤੋਂ ਟੀਕੇ ਜ਼ਰੂਰੀ ਆ, ਆਮ ਪਿੰਡਾਂ 'ਚ ਡਾਕਟਰ ਸਰਕਾਰੀ ਲਵਾਈ ਜਾਂਦੇ ਨੇ। ਬਾਕੀ ਵਹਿੜ ਵੀ ਤੁਸੀਂ ਵੇਖ ਰਹੇ ਚੰਗੀ ਆ, ਸੋਹਣੀ ਫੇਸ ਕੁਆਲਿਟੀ ਤੇ ਡੱਬਾ ਪ੍ਰਿੰਟ ਆ। ਠੀਕ ਹੈ ਜੀ। ਦੁੱਧ 15 16 ਕਿਲੋ ਹੈਗਾ ਬਾਈ ਕਹਿੰਦਾ।
ਇੱਧਰ ਨੂੰ।
ਹਾਂ ਇਹਨੂੰ ਤੋਰ ਦੋ ਜੀ। ਲਓ ਜੀ, ਲੇਵਾ ਵੇਖੋ, ਲਿਓ। ਤੇ ਰੇਟ ਬਾਈ ਕਿੰਨਾ ਕੁ ਰਹੇਗਾ ਫਿਰ?
ਰੇਟ ਵੀਰ ਜੀ ਭਾਵੇਂ 70 ਕਰ ਲਓ, ਭਾਵੇਂ 60 ਕਰ ਲਓ, ਆਪਾਂ 55,000 ਦੀ ਦੇ ਦਾਂਗੇ।
55 ਦੀ?
ਹਾਂਜੀ।
ਠੀਕ ਆ, ਹੋਰ ਕਰ ਦਈਏ ਕੋਈ 2000?
ਉਹ ਤੁਸੀਂ ਕਰ ਲਓ, ਵੇਖ ਲਓ।
ਨਹੀਂ ਵੇ, ਤੁਹਾਡੇ ਨਾਲ ਹੀ ਹੈ ਜੀ।
ਨਹੀਂ, ਜਿੱਦਾਂ ਤੁਸੀਂ ਆਖੋ ਉਦਾਂ ਹੀ ਕਰ।
ਠੀਕ ਆ, 53 ਦੀ ਦੇ ਦਿਓ ਹੈ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਆ, ਕੋਈ ਥੋੜਾ ਬਹੁਤਾ ਛੋੜ ਛਾਪਾ ਘਰ ਆ ਜਾਂਦਾ ਵੀ ਹੋ ਜੂ।
ਕਰ ਦਾਂਗੇ ਜੀ।
ਓਕੇ, ਇੱਕ ਆ ਵੱਡੀ ਵੈੜ ਆ ਗਈ, ਇਹਦਾ ਕਿੰਨਾ ਕੁ ਰਿਕਾਰਡ ਆ ਪਿਛਲੇ ਸੂਏ ਦਾ?
ਇਹਦਾ ਜੀ 24-25 ਲੀਟਰ ਦੁੱਧ ਆਪਾਂ ਚੋਇਆ ਇਹਦੇ ਥੱਲੇ।
24-25 ਕਿਲੋ ਚੋਇਆ।
ਹਾਂਜੀ।
ਐਰਕੀ ਕਿੰਨਵਾਂ ਸੂਆ?
ਐਤਕੀ ਇਹ ਤੀਜਾ ਸੂਆ ਸੂਣੀ ਜੀ।
ਤੀਸਰਾ ਸੂਣੀ ਹਨਾ।
ਹਾਂ, ਦੂਜਾ ਸੂਆ ਸੂਈ ਪਹਿਲਾਂ।
ਠੀਕ ਆ, ਤੋਰ ਦੋ ਨੂੰ ਵੀ।
ਹਾਂਜੀ।
ਤੇ ਦਿਨ ਕਿੰਨੇ ਰਹਿ ਗਏ ਐਤਕਾ?
ਦਿਨ ਮੇਰੇ ਹਿਸਾਬ ਚ 4-5 ਦਿਨ ਹੀ ਖੜੂਗੀ।
4-5 ਦਿਨ ਹਨਾ।
ਹਾਂਜੀ।
ਬਾਕੀ ਵੈੜ ਬੜੀ ਵੱਡੀ ਹੈ, ਪੂਰੀ ਜੰਮੀ ਪਲੀ ਆ। ਲੈ ਚਲੋ ਇਹਨੂੰ, ਠੀਕ ਆ, ਲੈ ਆਓ। ਲਓ ਜੀ, ਪੂਰੇ ਕੱਦ ਕਾਠ ਵਾਲੀ ਆ, ਫੇਸ ਕੁਆਲਿਟੀ ਬੜੀ ਸੋਹਣੀ ਇਹਦੀ ਵੈੜ ਦੀ। ਥਣ ਲੇਵਾ ਚੰਗਾ ਸੋਹਣਾ, ਬਰੀਕੀ ਬਰਾਕੀ ਚ ਵੱਛੀ, ਦੁੱਧ 24।
ਉਹ ਛੱਟਾ ਕੋਈ ਨਹੀਂ।
ਹਾਂ ਲਓ ਜੀ, ਤੇ ਇਹਦਾ ਰੇਟ ਬਾਈ ਜੀ?
ਇਹਦਾ ਰੇਟ ਵੀਰ ਜੀ ਭਾਵੇਂ ਤੁਸੀਂ 90 ਕਰਾ ਲਓ, ਜੋ ਮਰਜ਼ੀ ਕਰਾ ਲਓ, ਆਪਾਂ 80,000।
80,000 ਡਿਮਾਂਡ ਕੀਤੀ।
ਤੁਸੀਂ ਹਾਂ, ਡਿਮਾਂਡ ਜੱਸੀ
ਜੈਸ ਨੋ ਕਰ ਦਿਓ, ਆਪੇ ਕਰ ਦਿਓ, ਕੋਈ ਨਹੀਂ।
75 ਦੀ ਦੇ ਦਾਂਗੇ।
75,000 ਦੀ।
ਹਾਂਜੀ।
ਲਓ ਜੀ, ਹਜ਼ਾਰ ਇੱਕ ਹੋਰ ਛੱਡ ਦਿਓ, 74,000 ਦੀ ਸੱਜਣੋ ਇਹ ਜੈਸ ਨੋ ਮਿਲ ਜੂਗੀ।
ਠੀਕ ਹੈ ਜੀ, ਛੱਡ।
ਪਰ ਵੈੜ ਲਾਗੇ ਆ ਕੇ ਵੇਖਿਓ, ਤੁਹਾਨੂੰ ਵੱਡੀ ਜਾਪੂਗੀ, ਕੈਮਰੇ ਮੂਹਰੇ ਛੋਟੀ ਜਾਪੂਗੀ, ਕਿਉਂਕਿ ਆਮ ਕਈਆਂ ਦਾ ਕੰਮ ਹੁੰਦਾ ਜ਼ੂਮ ਕਰਕੇ ਵੀਡੀਓ ਹੋਰ ਤਰ੍ਹਾਂ ਦੀ ਬਣਾਉਣੀ। ਸਾਡੇ ਕੋਲ ਉਹ ਕੰਮ ਨਹੀਂ, ਜਿੱਦਾਂ ਦਾ ਡੰਗਰ ਆ ਉਦਾਂ ਦੀ ਵਿਖਾਇਆ ਜਾਊਗਾ। ਕੋਈ ਲਾਗੇ ਆ ਕੇ ਇਹ ਨਾ ਕਹੂਗਾ ਕਿ ਨਿੱਕਾ ਜਾਂ ਵੱਡਾ, ਠੀਕ ਆ। ਇਹ ਬੇਨਤੀ ਤੁਹਾਨੂੰ ਕਿ ਜਿੱਦਾਂ ਦਾ ਪਸ਼ੂ ਉਦਾਂ ਦੀ ਡਿਟੇਲ, ਉਦਾਂ ਦਾ ਹੀ ਡੰਗਰ ਦਿਖਾਇਆ ਜਾਊਗਾ, ਕੋਈ ਵੀ ਉਹੋ ਜਿਹੀ ਲਾਂਭੇ ਵਾਲੀ ਗੱਲ ਨਹੀਂ ਹੁੰਦੀ। ਤੇ ਵੀਡੀਓ ਦੱਬ ਕੇ ਸ਼ੇਅਰ ਸੱਜਣੋ ਕਰ ਦਿਓ, ਬੜੇ ਜਾਇਜ਼ ਰੇਟ ਕੀਤੇ ਬਾਈ ਨੇ। ਸਤਿ ਸ਼੍ਰੀ ਅਕਾਲ।